ਅੱਜ ਬਣਾਉਣ ਲੱਗੇ ਹਾਂ ਚਿੱਟੇ ਛੋਲੇ ਤੇ ਆਲੂ। ਛੋਲੇ ਰਾਤ ਨੂੰ ਹੀ ਭਿਗੋਤੇ ਸੀ ਤੇ ਸਵੇਰੇ ਉਬਾਲ ਲਏ, ਤਾਂ ਹੁਣ ਇਹਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਹੈ, ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਜਾਏਗਾ ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਿੰਗ। ਹਿੰਗ ਨਾਲ ਕੀ ਹੈ, ਬਾਈ ਨਹੀਂ ਹੁੰਦੀ। ਤਾਂ ਦੇਖੋ, ਤੇਲ ਗਰਮ ਹੋ ਗਿਆ ਤਾਂ ਹਿੰਗ ਨੂੰ ਭੁੰਨ ਲੈਂਦੇ ਆ ਚੰਗੀ ਤਰ੍ਹਾਂ। ਤਾਂ ਹਿੰਗ, ਉਸ ਤੋਂ ਬਾਅਦ ਜ਼ੀਰਾ। ਜੀਰਾ ਵੀ ਓਨਾ ਕੁ ਭੁੰਨਣਾ ਕਿ ਸੜੇ ਨਾ। ਉਸ ਤੋਂ ਬਾਅਦ ਲਸਣ, ਪਿਆਜ਼, ਅਦਰਕ ਕਰਕੇ ਰੱਖਿਆ ਹੋਇਆ ਸੀ, ਵਿੱਚ ਦੋ ਮਿਰਚਾਂ, ਅਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਹੈ। ਅਤੇ ਆਹ ਦੇਖੋ, ਇਹਨੂੰ ਭੁੰਨਣ ਲਈ ਛੱਡ ਦਿੰਦੇ ਆ। ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਪਾਣੇ ਟਮਾਟਰ। ਟਮਾਟਰ ਪਾਏ ਆਪਾਂ ਤਿੰਨ। ਤਾਂ ਇਹਨਾਂ ਨੂੰ, ਟਮਾਟਰਾਂ ਨੂੰ ਜੋ ਗੋਲਡਨ ਫਰਾਈ ਰੰਗ ਹੋ ਗਿਆ ਉਹਨਾਂ ਦਾ, ਲਸਣ, ਪਿਆਜ਼, ਅਦਰਕ ਦਾ, ਤਾਂ ਫਿਰ ਟਮਾਟਰ ਐਡ ਕਰਤੇ। ਅਤੇ ਆਹ ਛੋਲੇ, ਇਹਨਾਂ ਦਾ ਪਾਣੀ ਹੀ ਆਪਾਂ ਮਸਾਲੇ ਲਈ ਯੂਜ਼ ਕਰੂੰਗੇ। ਆਹ ਦੇਖੋ, ਮਸਾਲੇ ਲਈ ਇਹਦੇ ਵਿੱਚੋਂ ਹੀ ਪਾਣੀ ਆਪਾਂ ਲੈ ਲੈਂਦੇ ਹਾਂ ਅਤੇ ਆ ਪਾਤਾ। ਅਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨੂਣ, ਮਿਰਚ ਅਤੇ ਹਲਦੀ। ਬਸ ਤਿੰਨ ਹੀ ਮਸਾਲੇ ਹੁੰਦੇ ਆ ਹਰੇਕ ਸਬਜ਼ੀ ਵਿੱਚ ਮੇਨ। ਨੂਣ ਆਪਣੇ ਟੇਸਟ ਦੇ ਹਿਸਾਬ ਦੇ ਨਾਲ, ਉਸ ਤੋਂ ਬਾਅਦ ਲਾਲ ਮਿਰਚਾਂ, ਉਹ ਵੀ ਆਪਣੇ ਟੇਸਟ ਦੇ ਹਿਸਾਬ ਨਾਲ। ਅਗਰ ਜ਼ਿਆਦਾ ਖਾਂਦੇ ਹੋ ਤਾਂ 3 ਚਮਚ ਪਾ ਸਕਦੇ ਹੋ, ਅਗਰ ਘੱਟ ਖਾਂਦੇ ਹੋ ਤਾਂ 2 ਚਮਚ ਹੀ ਬਹੁਤ ਨੇ। ਉਸ ਤੋਂ ਬਾਅਦ ਹਲਦੀ। ਹਲਦੀ ਇੱਕ ਕੁ ਚਮਚ ਬਹੁਤ ਹੁੰਦਾ ਹੈ, ਸਬਜ਼ੀ ਦਾ ਰੰਗ ਕੀ ਆ, ਵਧੀਆ ਆ ਜਾਂਦਾ। ਅਤੇ ਹੁਣ ਆਪਾਂ ਮਸਾਲਾ ਬਣਾ ਲਿਆ, ਤਾਂ ਜਦ ਮਸਾਲਾ ਆਪਣਾ ਬਣ ਕੇ ਤਿਆਰ ਹੈ, ਇਹਦੇ ਵਿੱਚ ਪਹਿਲਾਂ ਆਪਾਂ ਰਲਾਵਾਂਗੇ ਛੋਲੇ। ਅਤੇ ਛੋਲਿਆਂ ਨੂੰ 10 ਕੁ ਮਿੰਟ ਲਈ ਛੱਡ ਦੂੰਗੇ। ਹੁਣ ਮਸਾਲੇ ਨਾਲ ਚੰਗੀ ਤਰ੍ਹਾਂ ਰਲਣ ਤੋਂ ਬਾਅਦ ਆਪਾਂ ਆਲੂ ਪਾ ਦਿੰਦੇ ਹਾਂ ਅਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਅਤੇ 10 ਕੁ ਮਿੰਟ ਇਹਨਾਂ ਨੂੰ ਛੱਡ ਕੇ ਉਸ ਤੋਂ ਬਾਅਦ ਆਪਾਂ ਤਰੀ ਲਗਾਉਂਦੇ ਹਾਂ। ਹੁਣ ਤਰੀ ਆਪਣੇ ਹਿਸਾਬ ਨਾਲ, ਚਾਵਲ ਨਾਲ ਖਾਣੇ ਆ ਤਾਂ ਉਸ ਹਿਸਾਬ ਨਾਲ, ਰੋਟੀ ਨਾਲ ਖਾਣੇ ਆ ਤਾਂ ਉਸ ਹਿਸਾਬ ਨਾਲ। ਅਤੇ ਤਿੰਨ ਕੁ ਸੀਟੀਆਂ ਵਿੱਚ, ਕਿਉਂਕਿ ਛੋਲੇ ਤਾਂ ਪਹਿਲਾਂ ਹੀ ਉਬਲੇ ਆ, ਤਿਆਰ ਹੋ ਜਾਏਗੀ। ਅਤੇ ਆਹ ਦੇਖੋ, ਆਹ ਤੁਹਾਡੀ ਛੋਲਿਆਂ ਦੀ ਸਬਜ਼ੀ ਤਿਆਰ ਹੈ।